ਕੁਝ ਦਿਨਾਂ ਤੋਂ ਨਾ ਇੰਸਟਾਗ੍ਰਾਮ ਤੇ YouTube ਤੇ ਵੀਡੀਓਜ਼ ਦੇਖੀਆਂ, ਜਿਹਦੇ ਵਿੱਚ ਮੈਂ ਦੇਖਿਆ ਕਿ ਜਿਹੜੀ ਮੁਰਗੀ ਆਂਡਿਆਂ ਤੇ ਬਿਠਾਈ ਹੋਈ ਆ ਬੱਚੇ ਕੱਢਣ ਵਾਸਤੇ, ਉਹ ਮੁਰਗੀ ਆ ਜਿਹੜੀ ਖਤਮ ਹੋ ਗਈ ਆਂਡਿਆਂ ਤੇ ਬੈਠੀ ਬੈਠੀ, ਮਤਲਬ ਕਿ ਉਹ ਜਿਹੜੀ ਮੁਰਗੀ ਆ ਉਹ ਪੂਰੀ ਤਰ੍ਹਾਂ ਡੈੱਡ ਹੋ ਗਈ। ਅੱਜ ਦੀ ਵੀਡੀਓ ਆ ਜਿਹੜੀ ਖਾਸ ਕਰਕੇ ਮੈਂ ਇਸ ਟੌਪਿਕ ਤੇ ਬਣਾਉਣ ਲੱਗੀ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਮੁਰਗੀਆਂ ਜਿਹੜੀਆਂ ਕੁੜਕਦੀਆਂ ਹੁੰਦੀਆਂ ਨੇ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਆਪਾਂ ਮੁਰਗੀ ਨੀਚੇ ਆਂਡੇ ਰੱਖ ਕੇ ਜਿਹੜੇ ਬੱਚੇ ਕਢਵਾਉਂਦੇ ਆ, ਤੇ ਆਪਾਂ ਕਿਹਨਾਂ ਗੱਲਾਂ ਦਾ ਖਾਸ ਖਿਆਲ ਰੱਖਣਾ ਆ ਤਾਂ ਕਿ ਸਾਡੀ ਮੁਰਗੀ ਆ ਜਿਹੜੀ ਉਹ ਵੀ ਠੀਕ ਠਾਕ ਰਹੇ ਤੇ ਇਹਦੇ ਨੀਚੇ ਜਿਹੜੇ ਆਪਾਂ ਆਂਡੇ ਰੱਖੇ ਆ ਉਹਨਾਂ ਦੇ ਵਿੱਚੋਂ ਬੱਚੇ ਵੀ ਨਿਕਲ ਆਉਣ। ਦੇਖੋ, ਸਭ ਤੁਹਾਨੂੰ ਆਪਣੀ ਜਿਹੜੀ ਮੁਰਗੀ ਆ ਦਿਖਾਉਂਦੇ ਆ, ਜਿਹੜੀ ਆਪਾਂ ਸੇਵਾ ਵਾਸਤੇ ਬਿਠਾਈ ਹੋਈ ਆ। ਇਹ ਮੁਰਗੀ ਆ ਜਿਹੜੀ ਕੁੜਕੀ ਹੋਈ ਆ, 5-6 ਦਿਨ ਹੋ ਗਏ ਆ। ਇਹਦੇ ਨੀਚੇ ਆਪਾਂ ਆਂਡੇ ਆ ਜਿਹੜੇ ਰੱਖੇ ਹੋਏ ਆ, ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਨੇ ਆ। ਇਹ ਦੇਖ ਲਓ, ਇਹ ਆਂਡੇ ਆ ਜਿਹੜੇ ਆਪਾਂ ਰੱਖੇ ਹੋਏ ਨੇ। 13 ਆਂਡੇ ਰੱਖੇ ਸੀ, 13 ਆਂਡਿਆਂ ਵਿੱਚੋਂ 2 ਆਂਡੇ ਇਹਨੇ ਤੋੜ ਲਏ ਆ। ਇਹ ਨਾਰਮਲ ਗੱਲਾਂ ਹੁੰਦੀਆਂ ਨੇ, ਇੰਨੇ ਕੁ ਆਂਡੇ 2-3 ਮੁਰਗੀਆਂ ਤੋੜ ਹੀ ਲੈਂਦੀਆਂ ਹੁੰਦੀਆਂ ਨੇ। ਇਸ ਲਈ ਤੁਸੀਂ ਪਹਿਲਾਂ ਹੀ ਆਂਡੇ ਆ ਜਿਹੜੇ ਜ਼ਿਆਦਾ ਰੱਖੋ। ਤੇ ਮੈਂ ਕਿਹਨਾਂ ਖਾਸ ਗੱਲਾਂ ਦਾ ਖਿਆਲ ਰੱਖਦੀ? ਦੇਖੋ, ਇੱਕ ਤਾਂ ਇਹਦੇ ਨੀਚੇ ਤੂੜੀ ਰੱਖੋ, ਠੀਕ ਆ, ਤੂੜੀ ਦੇ ਨਾਲ ਗਰਮੈਸ਼ ਰਹੂਗੀ। ਤੇ ਦੂਜਾ ਇੱਕ ਇਸ ਤਰ੍ਹਾਂ ਤੁਸੀਂ ਇੱਟਾਂ ਦਾ ਬਣਾ ਸਕਦੇ ਆ, ਠੀਕ ਆ। ਤੇ ਜਿਹੜੀਆਂ ਮੇਨ ਗੱਲਾਂ ਨੇ ਜਿਹਦੇ ਨਾਲ ਤੁਹਾਡੀ ਮੁਰਗੀ ਆ ਜਿਹੜੀ ਤੰਦਰੁਸਤ ਰਹੇ, ਉਹ ਗੱਲਾਂ ਨੇ, ਇੱਕ ਤਾਂ ਖੁੱਡੇ ਦੇ ਵਿੱਚ ਜਿੱਥੇ ਵੀ ਤੁਸੀਂ ਮੁਰਗੀ ਰੱਖੀ ਹੋਈ ਆ ਉੱਥੇ ਪਾਣੀ ਰੱਖੋ, ਕਿਉਂਕਿ ਗਰਮੀ ਬਹੁਤ ਆ, ਠੀਕ ਆ। ਪਾਣੀ ਦੇ ਨਾਲ ਕੋਈ ਪ੍ਰੋਬਲਮ ਨਹੀਂ ਹੋਣੀ। ਕਈਆਂ ਨੂੰ ਲੱਗਦਾ ਵੀ ਪਾਣੀ ਰੱਖ ਦਿੱਤਾ ਤਾਂ ਆਂਡੇ ਖਰਾਬ ਹੋ ਜਾਣੇ। ਨਹੀਂ ਜੀ, ਕੋਈ ਆਂਡਾ ਖਰਾਬ ਨਹੀਂ ਹੋਊਗਾ। ਜਦੋਂ ਆਪਾਂ ਇਨਕੂਬੇਟਰ ਦੇ ਵਿੱਚੋਂ ਬੱਚੇ ਕਢਵਾਉਂਦੇ ਆ, ਉਦੋਂ ਵੀ ਤਾਂ ਉੱਥੇ ਪਾਣੀ ਦੀ ਹੀ ਜ਼ਰੂਰਤ ਪੈਂਦੀ, ਉੱਥੇ ਪਾਣੀ ਰੱਖਿਆ ਜਾਂਦਾ ਆ। ਤੇ ਇੱਕ ਨਾਲ ਥੋੜ੍ਹੇ ਜਿਹੇ ਦਾਣੇ ਵੀ ਰੱਖੋ। ਤੇ ਸਭ ਤੋਂ ਜ਼ਰੂਰੀ ਗੱਲ ਆ ਜਿਹੜੀ, ਮੁਰਗੀ ਕਿਉਂ ਮਰਦੀ ਆ? ਦੇਖੋ, ਕਈ ਅੱਧੀ ਅਧੂਰੀ ਜਾਣਕਾਰੀ ਦੇ ਬਿਨਾਂ ਹੀ ਮੁਰਗੀ ਨੂੰ ਆਂਡਿਆਂ ਤੇ ਬਿਠਾ ਦਿੰਦੇ ਆ। ਕਈਆਂ ਨੂੰ ਲੱਗਦਾ ਹੈ ਕਿ 21 ਦਿਨ ਵਾਸਤੇ ਮੁਰਗੀ ਨੂੰ ਆਂਡਿਆਂ ਦੇ ਉੱਪਰ ਬਿਠਾਉਣਾ ਆ ਤੇ ਮੁਰਗੀ ਨੂੰ ਇੱਕ ਸੈਕਿੰਡ ਦੇ ਲਈ ਵੀ ਉੱਥੋਂ ਉਠਾਉਣਾ ਨਹੀਂ ਹੈਗਾ। ਅਸਲ ਵਿੱਚ ਇਹ ਸੱਚ ਨਹੀਂ ਹੈਗਾ। ਤੁਸੀਂ ਜਦੋਂ ਮੁਰਗੀ, ਕੁੜਕੀ ਹੋਈ ਮੁਰਗੀ ਜਦੋਂ ਆਂਡਿਆਂ ਤੇ ਬਿਠਾ ਦਿੱਤੀ, ਉਸ ਤੋਂ ਬਾਅਦ ਹਰ ਰੋਜ਼ ਇੱਕ ਟਾਈਮ, ਠੀਕ ਆ, ਜੇਕਰ ਦੋ ਟਾਈਮ ਨਹੀਂ ਤਾਂ ਇੱਕ ਟਾਈਮ ਮੁਰਗੀ ਨੂੰ ਖੁਦ ਉਠਾਓ, ਠੀਕ ਆ। ਮੈਂ ਰੋਜ਼ ਸਵੇਰੇ ਮੁਰਗੀ ਨੂੰ ਉਠਾਉਂਦੀ ਆ। ਹੌਲੀ ਹੌਲੀ ਮੁਰਗੀ ਨੂੰ ਤੁਸੀਂ ਇੱਦਾਂ ਕਰਕੇ ਉਠਾ ਸਕਦੇ ਆ ਕਿ ਆਂਡੇ ਵੀ ਨਾ ਟੁੱਟਣ, ਠੀਕ ਆ। ਤੇ ਮੁਰਗੀ ਨੂੰ ਖੁਦ ਬਾਹਰ ਛੱਡੋ। ਬਾਹਰ ਛੱਡਣ ਦੇ ਨਾਲ 5-7 ਮਿੰਟ ਮੁਰਗੀ ਆ ਜਿਹੜੀ ਆਪਣੇ ਪੈਰ ਵਗੈਰਾ ਸਹੀ ਕਰ ਲਊਗੀ, ਖੰਭ ਵਗੈਰਾ ਸਹੀ ਕਰ ਲਊਗੀ, ਪਾਣੀ ਧਾਣੀ ਪੀ ਲਊਗੀ, ਦਾਣੇ ਵਗੈਰਾ ਚੁਗ ਲਊਗੀ, ਠੀਕ ਆ। 5-7 ਮਿੰਟ ਮੁਰਗੀ ਆ ਜਿਹੜੀ ਘੁੰਮ ਲਊਗੀ, ਉਹਦੇ ਨਾਲ ਇਹਦਾ ਜਿਹੜਾ ਸਰੀਰ ਆ ਉਹ ਸਹੀ ਹੋ ਜਾਊਗਾ। ਜੇਕਰ ਮੁਰਗੀ ਇੱਕ ਜਗ੍ਹਾ ਬੈਠੀ ਰਹੂਗੀ ਕਈ ਦਿਨ ਤੱਕ, 21 ਦਿਨ, ਤੁਸੀਂ ਖੁਦ ਸੋਚ ਕੇ ਦੇਖੋ 21 ਦਿਨ ਬਹੁਤ ਜ਼ਿਆਦਾ ਹੋ ਜਾਂਦੇ ਨੇ। 21 ਦਿਨ ਐਦਾਂ ਬੈਠਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ। ਚੰਗੇ ਭਲਾ ਇਨਸਾਨ ਮਰ ਸਕਦਾ ਆ, ਇਹ ਤਾਂ ਫੇਰ ਵੀ ਜਾਨਵਰ ਆ। ਇੱਥੋਂ ਹੀ ਆਪਾਂ ਮਾਰ ਖਾਂਦੇ ਆ। ਇਹ ਮੁਰਗੀ ਆ ਜਿਹੜੀ 9 ਸਾਲ ਹੋ ਗਈ ਆਪਣੇ ਕੋਲ, ਇਹ ਮੁਰਗੀ ਤੋਂ ਪਤਾ ਨਹੀਂ ਕਿੰਨੇ ਵਾਰ ਆਪਾਂ ਬੱਚੇ ਕਢਵਾਏ ਆ। ਤੇ ਤੁਸੀਂ ਦੇਖ ਸਕਦੇ ਆ ਗਰਮੀਆਂ ਦੇ ਦਿਨ ਆ, ਅਪ੍ਰੈਲ ਮਹੀਨਾ ਚੱਲ ਰਿਹਾ ਆ, ਕਿੰਨੀ ਗਰਮੀ ਆ। ਤੁਸੀਂ ਉਹਦੇ ਮੂੰਹ ਤੋਂ ਹੀ ਅੰਦਾਜ਼ਾ ਲਾ ਸਕਦੇ ਆ ਕਿ ਕਿੰਨੀ ਗਰਮੀ ਆ। ਥੋੜ੍ਹਾ ਜਿਹਾ ਚਲੋ ਸਾਡੇ ਮੇਰੇ ਵੀਡੀਓ ਬਣਾਉਣ ਦੇ ਕਰਕੇ ਉਹ ਡਿਸਟਰਬ ਵੀ ਹੋ ਗਈ ਆ, ਠੀਕ ਆ। ਤੇ ਆਪਾਂ ਖੁੱਡੇ ਨੂੰ ਕਰ ਦਿੰਦੇ ਆ ਬੰਦ। ਪਰ ਤੁਸੀਂ ਜੇਕਰ ਸੇਵਾ ਵਾਲੀ ਮੁਰਗੀ ਬਿਠਾਈ ਹੋਈ ਆ ਤਾਂ ਇਹ ਖਾਸ ਗੱਲਾਂ ਦਾ ਖਿਆਲ ਰੱਖੋ। ਦੇਖੋ, ਜਿੱਥੇ ਬੱਚੇ ਆ ਜਿਹੜੇ ਉਹ ਨਿਕਲ ਹੀ ਆਉਣੇ ਆ, ਐਦਾਂ ਨਾ ਸੋਚੋ, ਕਿਉਂਕਿ ਕਈ ਕਹਿ ਦਿੰਦੇ ਨੇ ਕਿ ਮੁਰਗੀ ਨੂੰ ਜੀ ਤੀਜੇ ਚੌਥੇ ਦਿਨ ਉਠਾ ਕੇ ਦਾਣੇ ਖਿਲਾਣੇ ਚਾਹੀਦੇ ਨੇ। ਮੈਨੂੰ ਪਤਾ ਆ ਇਸ ਗੱਲ ਦਾ, ਕਿਉਂਕਿ ਆਪਾਂ ਇਹ ਕੰਮ ਕਰਦੇ ਆ, ਸਾਡਾ ਜਿਹੜਾ ਇੱਦਾਂ ਦੇ ਲੋਕਾਂ ਨਾਲ ਹੀ ਪਾਲਾ ਜਿਹੜਾ ਪੈਂਦਾ ਰਹਿੰਦਾ ਆ, ਠੀਕ ਆ। ਬਹਿਸ ਵੀ ਹੁੰਦੀ ਰਹਿੰਦੀ ਆ ਕਈਆਂ ਦੇ ਨਾਲ, ਕਿਉਂਕਿ ਕਈ ਸੋਚਦੇ ਨੇ ਕਿ 21 ਦਿਨ ਵਾਸਤੇ ਮੁਰਗੀ ਨੂੰ ਬਿਠਾ ਦਿਓ, ਕਈ ਕਹਿ ਦਿੰਦੇ ਨੇ ਕਿ ਜੀ 3 ਦਿਨ ਨਹੀਂ ਉਠਾਉਣੀ ਚਾਹੀਦੀ ਮੁਰਗੀ, ਫਿਰ ਜਾ ਕੇ ਸਾਰੇ ਬੱਚੇ ਨਿਕਲਦੇ ਨੇ। ਦੇਖੋ, ਸਾਰੇ ਆਂਡਿਆਂ 'ਚੋਂ ਬੱਚੇ ਤਾਂ ਕਿਸੇ ਤਰ੍ਹਾਂ ਵੀ ਨਹੀਂ ਨਿਕਲਦੇ, ਚਾਹੇ ਇਨਕੂਬੇਟਰ ਹੋਵੇ, ਚਾਹੇ ਵੱਡੀਆਂ ਹੈਚਰੀ ਵਾਲੀਆਂ ਮਸ਼ੀਨਾਂ ਹੋਣ, ਚਾਹੇ ਵਿਚਾਰੀ ਮੁਰਗੀ ਨੂੰ ਤੁਸੀਂ 21 ਦਿਨ ਕੀ 22 ਦਿਨ ਬਿਠਾ ਦਿਓ, 50 ਦਿਨ ਵਾਸਤੇ ਬਿਠਾ ਦਿਓ, ਫੇਰ ਵੀ ਬੱਚੇ ਆ ਜਿਹੜੇ ਨਹੀਂ ਨਿਕਲਣੇ ਹੈਗੇ ਸਾਰੇ ਆਂਡਿਆਂ ਦੇ ਵਿੱਚੋਂ। ਜਿਹੜੇ ਬੱਚੇ ਨਿਕਲਣੇ ਨੇ ਉਹ ਨਿਕਲ ਹੀ ਆਉਣੇ ਨੇ। ਤੇ ਤੁਸੀਂ ਮੁਰਗੀ ਨੂੰ ਇੱਕ ਟਾਈਮ ਵਾਸਤੇ ਬਾਹਰ ਆ ਜਿਹੜਾ ਖੁਦ ਉਠਾ ਕੇ ਛੱਡੋ। ਦੇਖੋ, ਆਹ ਖੁੱਡਾ ਖੁੱਲ੍ਹਾ ਆ, ਠੀਕ ਆ, ਮੈਂ ਤੁਹਾਨੂੰ ਦਿਖਾ ਦਿੰਦੀ ਆ। ਮੁਰਗੀ ਨੇ ਖੁਦ ਨਹੀਂ ਉੱਠਣਾ, ਇਹਨੂੰ ਉਠਾਉਣਾ ਪੈਣਾ, ਇਹਨੂੰ ਉਠਾਉਣਾ ਪੈਣਾ ਤੁਹਾਨੂੰ ਖੁਦ, ਠੀਕ ਆ। ਖੁਦ ਇਹਨੂੰ ਚੱਕ ਕੇ ਉਠਾਉਣਾ ਪਊਗਾ ਕਿ ਬਾਹਰ ਉੱਠ, ਦਾਣੇ ਵਗੈਰਾ ਚੁਗ ਲੈ। ਸਵੇਰੇ ਇੱਕ ਟਾਈਮ ਰੱਖ ਲਓ, ਸਵੇਰੇ ਇੱਕ ਟਾਈਮ ਇਹਨੂੰ ਬਾਹਰ ਛੱਡ ਦਿਓ, ਉਨੇ 'ਚ ਇਹ ਚੁਗ ਲਊਗੀ, ਦਾਣਾ ਵਗੈਰਾ ਖਾ ਲਊਗੀ, ਠੀਕ ਆ। ਤੇ ਜਿਹਦੇ ਨਾਲ ਇਹਦੀਆਂ ਲੱਤਾਂ ਵਗੈਰਾ ਜਿਹੜੀਆਂ ਉਹ ਸਿੱਧੀਆਂ ਹੋ ਜਾਣਗੀਆਂ ਤੇ ਮੁਰਗੀ ਤੁਹਾਡੀ ਜਿਹੜੀ ਆ ਉਹ ਡੈੱਡ ਨਹੀਂ ਹੋਊਗੀ। ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੁੰਦੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜੇਕਰ ਕੋਈ ਹੋਰ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਮੇਰੇ ਇੰਸਟਾਗ੍ਰਾਮ ਆਈਡੀ UK YouTube channel ਤੇ ਜੋ ਕਿ ਦਿੱਤੀ ਹੋਈ ਆ, YouTube channel ਤੇ, ਸੌਰੀ, YouTube channel ਤੇ ਮੈਂਸ਼ਨ ਕੀਤੀ ਹੋਈ ਆ, ਉੱਥੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਆ, ਆਪਾਂ ਰਿਪਲਾਈ ਆ ਜਿਹੜਾ ਜ਼ਰੂਰ ਕਰਾਂਗੇ। ਧੰਨਵਾਦ।